ਓਨੇ ਚਿਰ ਨੂੰ ਗ੍ਰੰਥੀ ਆ ਗਿਆ, ਗੁਰੂ ਕਾ ਵਜ਼ੀਰ ਆ ਗਿਆ। ਉਹਦੇ ਸਾਦਾ ਜਿਹਾ ਕੁੜਤਾ ਪਾਇਆ, ਪੈਰਾਂ 'ਚ ਚੱਪਲਾਂ, ਸਾਈਕਲ ਡੱਕਿਆ ਤੇ ਕਹਿੰਦਾ ਸਤਨਾਮ ਵਾਹਿਗੁਰੂ ਜੀ। ਉਹ ਕਹਿੰਦੇ ਵੀ ਆਵਾਜ਼ ਬੜੀ ਵਧੀਆ ਆਈ ਆ, ਕੌਣ ਆਇਆ? ਕਹਿੰਦੇ ਬਾਬਾ ਜੀ ਆਏ ਪਿੰਡ ਵਾਲੇ ਗ੍ਰੰਥੀ। ਆਖੋ ਸਤਨਾਮ। ਜੀਂਦੇ ਰਹੋ, ਤੁਸਾਂ ਬੜੀ ਇਕਾਗਰਤਾ ਬਣਾਈ ਆ। ਕਹਿਣ ਲੱਗੇ ਜੀ ਬਾਬਾ ਜੀ ਆਏ ਨੇ ਡਾਲੀ ਇਕੱਠੀ ਕਰਨ, ਭਾਵ ਦੁੱਧ ਲੈਣ। ਮੈਂ ਕਈ ਵਾਰੀ ਬੋਲਦਾ ਰਹਿਣਾ ਖਾਸ ਕਰਕੇ ਗੁਰਮੁਖੋ ਤੇ, ਪਰ ਜਦੋਂ ਮੈਂ ਇਹ ਚੀਜ਼ ਸੁਣੀ ਪੜ੍ਹੀ ਤੇ ਥੋੜਾ ਜਿਹਾ ਨੇੜੇ ਹੋ ਜਾਣਾ ਆਪਾਂ ਹੁਣੇ। ਇਹ ਕਈਆਂ ਨੇ ਸਵਾਲ ਕੀਤਾ, ਜਿੱਥੇ ਚਲੋ ਮੀਡੀਆ ਦਾ ਯੁੱਗ ਹੈ, ਕਿ ਇੱਕ ਪਾਸੇ ਬਾਬਾ ਜੀ ਤੁਸੀਂ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਸ੍ਰਿਸ਼ਟੀ ਦੇ ਬੋਲੋ ਮਾਲਕ ਆ, ਤੇ ਫਿਰ ਅੱਜ ਜਿਹੜੀਆਂ ਵੀਡੀਓ ਚੱਲ ਰਹੀਆਂ, ਤੁਸੀਂ ਵੀ ਕਥਾ ਕਰਦੇ ਜਾਂ ਜਿੰਨੇ ਵੀ ਆ ਇੰਟਰਵਿਊ ਵਾਲੇ ਵੀਰ ਆ, ਇਹ ਵਾਰ-ਵਾਰ ਵੀਡੀਓ ਸਾਹਮਣੇ ਕਿਉਂ ਆਉਂਦੀ ਆ ਵੀ ਗ੍ਰੰਥੀ ਰੋ ਰਹੇ ਆ? ਗੱਲ ਆ ਕੋਈ, ਧਿਆਨ ਦੇਣਾ, ਬੜੀ ਵਧੀਆ ਰਿਜ਼ਲਟ ਨਿਕਲਣਾ ਇਹਦਾ। ਠੰਡ ਜੀ ਵੀ ਪਊਗੀ, ਚੰਗੀ ਗੱਲ ਹੈ। ਆਖੋ ਸਤਨਾਮ। ਕਹਿਣ ਲੱਗੇ ਮਹਾਂਪੁਰਖਾਂ ਨੇ ਆਖਿਆ ਵੀ ਭਾਈ ਇਹ ਬਾਬਾ ਕਿਹੜਾ ਆਇਆ? ਕਹਿੰਦੇ ਸਤਨਾਮ ਵਾਹਿਗੁਰੂ। ਕਹਿੰਦੇ ਇਹਨੂੰ ਬੁਲਾਓ ਅੰਦਰ। ਕਹਿੰਦੇ ਜੀ ਉਹ ਡਾਲੀ ਕਰਦਾ, ਦੁੱਧ ਪਾ ਦਿਓ, ਅੱਧੀ ਗਲਾਸੀ ਭੈਣ ਚੱਲੀ। ਕਹਿੰਦੇ ਨਹੀਂ ਬੁਲਾਓ। ਜਦੋਂ ਭਾਈ ਅੰਦਰ ਆਇਆ ਤੇ ਉਹ ਸਾਧੂ ਸੰਤ ਜਿਹੜੇ ਸੀ ਉਹ ਕਹਿੰਦੇ ਪਾਤਸ਼ਾਹੋ ਇੱਥੇ ਆਓ ਸਾਡੇ ਕੋਲ, ਪਾਤਸ਼ਾਹੋ ਆਓ ਇੱਥੇ। ਤਿੰਨ ਚਾਰ ਵਾਰੀ ਉਹਨਾਂ ਇਹ ਵਰਡ ਵਰਤਿਆ, ਪਾਤਸ਼ਾਹੋ ਆਓ ਇੱਥੇ, ਪਾਤਸ਼ਾਹੋ। ਬੈਠ ਗਏ। ਬਾਬਾ ਜੀ ਨੇ ਬਸਤਰ ਵੀ ਦਿੱਤੇ, ਜਿਹੜੀ ਦੱਥੀ ਉਹ ਪਰਿਵਾਰ ਨੇ ਬਾਬੇ ਅੱਗੇ ਰੱਖੀ ਲੱਖ ਰੁਪਈਏ ਦੀ, ਉਹ ਵੀ ਦੇਤੀ। ਇਹ ਸਚਾਈ ਕੌੜੀ ਆ, ਗੁੱਸਾ ਨਾ ਕਰਿਓ। ਮਾਝਾ ਕਬਰਾਂ ਖਾ ਗਈਆਂ, ਦੁਆਬਾ ਜਠੇਰੇ ਤੇ ਮਾਲਵਾ ਡੇਰੇ, ਤੇ ਗੁਰੂ ਗ੍ਰੰਥ ਸਾਹਿਬ ਕੱਲੇ। ਆਖੋ ਸਤਨਾਮ। ਕਿਤੇ ਨਾ ਕਿਤੇ ਗੱਲ ਤੱਤੀ ਜੀ ਲੱਗ ਜਾਂਦੀ, ਪਰ ਕੌੜੀ ਜੀ ਸਚਾਈ ਹੈ, ਦਵਾਈ ਕੌੜੀ ਛਕ ਲਿਓ। ਅਸੀਂ ਗੁਰੂ ਤੱਕ ਪਹੁੰਚਣ ਨਹੀਂ ਦਿੱਤਾ ਕਿਸੇ ਨੂੰ, ਅਸੀਂ ਥੋੜੇ ਅੱਗੇ ਬੈਠੇ, ਪਹਿਲਾਂ ਸਾਡੇ ਲਿਆਓ ਨਾ। ਗੁਰੂ ਸਾਹਿਬ ਤਾਂ ਬਾਅਦ ਦੀਆਂ ਗੱਲਾਂ ਏ। ਗੁਰੂ ਤੇ ਪਿਆਰ ਲੱਭਦਾ ਸੀ, ਵਾਜਾਂ ਮਾਰਦਾ ਸੀ, ਆਵੋ ਸਿੱਖ ਸਤਿਗੁਰ ਕੇ। ਉਹ ਕਹਿਣ ਲੱਗੇ ਜਦੋਂ ਭਾਈ ਸਾਹਿਬ ਚਲੇ ਗਏ ਨਾ ਤੇ ਪਰਿਵਾਰ ਸੁਲਝਿਆ ਸੀ, ਕਹਿੰਦੇ ਮਹਾਂਪੁਰਖੋ ਤੁਸੀਂ ਬਸਤਰ ਵੀ ਉਹਨਾਂ ਨੂੰ ਦੇਤੇ, ਮਾਇਆ ਵੀ ਉਹਨਾਂ ਨੂੰ ਦੇਤੀ, ਸਰੋਪਾ ਵੀ, ਤੇ ਤਿੰਨ ਚਾਰ ਵਾਰੀ ਪਾਤਸ਼ਾਹ ਪਾਤਸ਼ਾਹ ਕਿਹਾ ਤੇ ਮਾਇਆ ਧਾਰੀ ਅਤ ਅੰਨਾ ਬੋਲਾ। ਗੁਰਬਾਣੀ ਝੂਠ ਨਹੀਂ ਲਿਖਦੀ। ਕਹਿੰਦੇ ਜਦੋਂ ਬੰਦੇ ਕੋ ਮਾਇਆ ਆਉਂਦੀ ਦੋ ਕੰਮ ਕਰਦੀ, ਇੱਕ ਤੇ ਅੰਨਾ ਕਰ ਦਿੰਦੀ, ਇੱਕ ਬੋਲਾ। ਅੱਜ ਦੁਨੀਆ ਮਾਇਆ 'ਚ ਖੇਡਦੀ ਤੇ ਅੰਨੀ ਬੋਲੀ ਆ ਨਾ।